ਪੰਜਾਬ ਰੇਰਾ ਦੇ ਚੇਅਰਮੈਨ ਨੇ ਅਸਤੀਫਾ ਦੇ ਦਿੱਤਾ ਹੈ। ਖਬਰਾਂ ਨੇ ਕਿ ਉਹਨਾਂ ਤੋਂ ਡਿਵੈਲਪਰ ਨਾ ਖੁਸ਼ ਸੀ, ਇਸ ਤੋਂ ਇਲਾਵਾ ਬਿਲਡਰ ਵੀ ਉਹਨਾਂ ਤੋਂ ਨਾ ਖੁਸ਼ ਸੀ, ਜਿਸ ਤੋਂ ਬਾਅਦ ਉਹਨਾਂ ਦਾ ਅਸਤੀਫਾ ਆਇਆ ਔਰ ਜਾਣਕਾਰੀ ਇਹ ਵੀ ਸਾਹਮਣੇ ਆ ਰਹੀ ਹੈ ਕਿ ਪੰਜਾਬ ਦੇ ਰਾਜਪਾਲ ਨੇ ਉਹਨਾਂ ਦਾ ਅਸਤੀਫਾ ਵੀ ਪ੍ਰਵਾਨ ਕਰ ਲਿੱਤਾ ਹੈ। ਤਾਂ ਚੇਅਰਮੈਨ ਤੋਂ ਨਾ ਖੁਸ਼ ਨਜ਼ਰ ਆ ਰਹੇ ਸੀ ਬਿਲਡਰ ਤੇ ਡਿਵੈਲਪਰ, ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ। ਹਾਲਾਂਕਿ ਰਸਮੀ ਤੌਰ ਦੇ ਉੱਤੇ ਕਿਸ ਤਰੀਕੇ ਨਾਲ ਕਿਹੜੇ ਕਿਹੜੇ ਕਾਰਨਾਂ ਕਰਕੇ ਉਹਨਾਂ ਨੇ ਅਸਤੀਫਾ ਦਿੱਤਾ, ਇਸ ਦਾ ਹਾਲੇ ਜ਼ਿਕਰ ਨਹੀਂ ਹੋਇਆ, ਪਰ ਇਹ ਜਾਣਕਾਰੀ ਸੂਤਰਾਂ ਦੇ ਮੁਤਾਬਕ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਚੇਅਰਮੈਨ ਤੋਂ ਪੰਜਾਬ ਦੇ ਬਿਲਡਰ ਤੇ ਡਿਵੈਲਪਰ ਨਾ ਖੁਸ਼ ਸੀ। ਤਾਂ ਸਾਬਕਾ ਏਐਸਆਈ ਅਧਿਕਾਰੀ ਸੱਤਿਆ ਗੋਪਾਲ ਨੇ ਰੀਅਲ ਅਸਟੇਟ ਰੈਗੂਲੇਟਰੀ ਅਥਾਰਟੀ ਭਾਵ ਰੇਰਾ ਦੇ ਚੇਅਰਮੈਨ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ। ਉਹਨਾਂ ਦਾ ਅਸਤੀਫਾ ਪੰਜਾਬ ਦੇ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਨੇ ਸਵੀਕਾਰ ਕਰ ਲਿਆ। ਉਹਨਾਂ ਦੇ ਅਸਤੀਫੇ ਦਾ ਭੇਤ ਹਾਲਾਂਕਿ ਬਰਕਰਾਰ ਹੈ। ਉਹਨਾਂ ਨੇ ਦਸੰਬਰ ਦੋ ਹਜ਼ਾਰ ਬਾਈ ਦੇ ਵਿੱਚ ਰੇਰਾ ਦੇ ਚੇਅਰਮੈਨ ਦੇ ਵਜੋਂ ਅਹੁਦਾ ਸੰਭਾਲਿਆ ਸੀ ਅਤੇ ਪਹਿਲਾਂ ਉਹ ਦਿੱਲੀ ਸਰਕਾਰ ਦੇ ਵਿੱਚ ਤਾਇਨਾਤ ਸਨ, ਜਿੱਥੋਂ ਉਹ ਜੁਲਾਈ ਦੋ ਹਜ਼ਾਰ ਬਾਈ ਦੇ ਵਿੱਚ ਸੇਵਾ ਮੁਕਤ ਹੋਏ ਸਨ। ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਪੰਜਾਬ ਦੇ ਬਨਵਾਰੀ ਲਾਲ ਪੁਰੋਹਿਤ ਆਪਣੇ ਅਹੁਦੇ ਤੋਂ ਅਸਤੀਫਾ ਦੇ ਚੁੱਕੇ ਨੇ, ਪਰ ਹਾਲੇ ਤੱਕ ਉਹਨਾਂ ਦੇ ਅਸਤੀਫੇ ਉੱਤੇ ਸ਼ਸ਼ੋਪੰਜ ਬਣਿਆ ਹੋਇਆ ਸੀ। ਪਰ ਦੂਜੇ ਪਾਸੇ ਹੁਣ ਚੇਅਰਮੈਨ ਦਾ ਅਸਤੀਫਾ ਆਇਆ ਤਾਂ ਉਹਨਾਂ ਨੇ ਪ੍ਰਵਾਨ ਕਰ ਲਿੱਤਾ ਹੈ। ਦੂਜੇ ਪਾਸੇ ਸੱਤਿਆ ਗੋਪਾਲ ਦੇ ਅਸਤੀਫੇ ਦੇ ਕਾਰਨਾਂ ਦਾ ਪਤਾ ਹਾਲੇ ਤੱਕ ਨਹੀਂ ਲੱਗ ਸਕਿਆ। ਅਸਤੀਫੇ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਕਿਆਸਾਂ ਲਾਈਆਂ ਜਾ ਰਹੀਆਂ ਨੇ। ਉਂਝ ਉਹ ਪਿਛਲੇ ਕੁਝ ਸਮੇਂ ਤੋਂ ਛੁੱਟੀ ਉੱਤੇ ਸਨ। ਸੂਤਰਾਂ ਮੁਤਾਬਕ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਸੱਤਿਆ ਗੋਪਾਲ ਦੇ ਰੇਰਾ ਦਾ ਅਹੁਦਾ ਸੰਭਾਲਣ ਮਗਰੋਂ ਹਾਊਸਿੰਗ ਪ੍ਰੋਜੈਕਟਾਂ ਨੂੰ ਰੇਰਾ ਲਾਇਸੈਂਸ ਜਾਰੀ ਕਰਨ ਦੇ ਵਿੱਚ ਦੇਰੀ ਹੋ ਰਹੀ ਸੀ। ਸੂਤਰਾਂ ਦੇ ਮੁਤਾਬਕ ਕਾਂਗਰਸ ਸਰਕਾਰ ਦੇ ਸਮੇਂ ਔਸਤਨ ਪ੍ਰਤੀ ਮਹੀਨਾ ਚੌਦਾਂ ਤੋਂ ਸੋਲਾਂ ਰੇਰਾ ਲਾਇਸੈਂਸ ਜਾਰੀ ਹੁੰਦੇ ਸਨ, ਜਦੋਂ ਕਿ ਹੁਣ ਪ੍ਰਤੀ ਮਹੀਨਾ ਔਸਤਨ ਦੋ ਤੋਂ ਚਾਰ ਲਾਇਸੈਂਸ ਹੀ ਜਾਰੀ ਹੋ ਰਹੇ ਸਨ। ਰੇਰਾ ਦੇ ਕੋਲ ਇਸ ਵੇਲੇ ਲਾਇਸੈਂਸ ਜਾਰੀ ਹੋਣ ਵਾਲੇ ਇੱਕ ਸੌ ਬਿਆਸੀ ਪ੍ਰੋਜੈਕਟ ਬਕਾਇਆ ਪਏ ਹੋਏ ਸਨ, ਜਿਨ੍ਹਾਂ ਦੇ ਵਿੱਚ ਇਕਿਆਸੀ ਪ੍ਰੋਜੈਕਟ ਤਾਂ ਇਕੱਲੇ ਜ਼ਿਲ੍ਹਾ ਮੋਹਾਲੀ ਦੇ ਸਨ। ਰੇਰਾ ਲਾਇਸੈਂਸ ਜਾਰੀ ਨਾ ਹੋਣ ਕਰਕੇ ਡਿਵੈਲਪਰਾਂ ਦੀ ਖੱਜਲ ਖੁਆਰੀ ਵੱਧ ਗਈ ਸੀ। ਜ਼ਿਲ੍ਹਾ ਸੰਗਰੂਰ ਦੇ ਪੰਜ, ਬਰਨਾਲਾ ਦੇ ਅੱਠ ਅਤੇ ਜ਼ਿਲ੍ਹਾ ਬਠਿੰਡਾ ਦੇ ਦਸ ਪ੍ਰੋਜੈਕਟ ਰੇਰਾ ਲਾਇਸੈਂਸ ਦੀ ਉਡੀਕ ਦੇ ਵਿੱਚ ਬਕਾਇਆ ਪਏ ਸਨ। ਤਾਂ ਰੇਰਾ ਲਾਇਸੈਂਸ ਦੀ ਦੇਰੀ ਕਰਕੇ ਪੰਜਾਬ ਦੇ ਵਿੱਚ ਰੀਅਲ ਅਸਟੇਟ ਦਾ ਕਾਰੋਬਾਰ ਕਾਫੀ ਪ੍ਰਭਾਵਿਤ ਹੋ ਰਿਹਾ ਸੀ ਅਤੇ ਸਰਕਾਰ ਦੇ ਖਜ਼ਾਨੇ ਨੂੰ ਵੀ ਵੱਡੀ ਸੱਟ ਵੱਜ ਰਹੀ ਸੀ। ਸੂਤਰ ਦੱਸਦੇ ਨੇ ਕਿ ਅੱਕੇ ਹੋਏ ਬਿਲਡਰਾਂ ਅਤੇ ਰੀਅਲ ਅਸਟੇਟ ਡਿਵੈਲਪਰਾਂ ਨੇ ਇਹ ਮਾਮਲਾ ਉੱਚ ਸਿਆਸੀ ਪੱਧਰ ਦੇ ਉੱਤੇ ਚੁੱਕਿਆ। ਉੱਚ ਅਧਿਕਾਰੀਆਂ ਦੇ ਨਾਲ ਵੀ ਉਹਨਾਂ ਨੇ ਇਸ ਸੰਬੰਧੀ ਗੱਲਬਾਤ ਕੀਤੀ। ਤਾਂ ਇਹ ਸਾਬਕਾ ਨੌਕਰਸ਼ਾਹ ਦੋ ਹਜ਼ਾਰ ਇੱਕੀ ਦੇ ਵਿੱਚ ਦਿੱਲੀ ਦੀਆਂ ਦੋ ਬਿਜਲੀ ਵੰਡ ਕੰਪਨੀਆਂ ਨੂੰ ਕਥਿਤ ਤੌਰ ਤੇ ਵਿੱਤੀ ਲਾਭ ਦੇਣ ਦੇ ਮਾਮਲੇ ਦੇ ਵਿੱਚ ਵੀ ਸ਼ੱਕ ਦੇ ਘੇਰੇ ਦੇ ਵਿੱਚ ਸੀ। ਤਾਂ ਹੁਣ ਉਹਨਾਂ ਦੇ ਵੱਲੋਂ ਅਸਤੀਫਾ ਦੇ ਦਿੱਤਾ ਗਿਆ ਹੈ। ਰੇਰਾ ਦੇ ਚੇਅਰਮੈਨ ਅਹੁਦੇ ਦੇ ਉੱਤੇ ਉਹ ਤਾਇਨਾਤ ਸਨ, ਤਾਂ ਉਹਨਾਂ ਨੇ ਅਸਤੀਫਾ ਦੇ ਦਿੱਤਾ ਹੈ। ਅਸਤੀਫੇ ਤੋਂ ਬਾਅਦ ਕਈ ਤਰ੍ਹਾਂ ਦੇ ਸਿਆਸੀ ਚਰਚਾਵਾਂ ਵੀ ਛਿੜੀਆਂ ਹੋਈਆਂ ਨੇ। ਤਾਂ ਸਾਬਕਾ ਆਈਏਐਸ ਅਧਿਕਾਰੀ ਸੱਤਿਆ ਗੋਪਾਲ ਨੇ ਰੀਅਲ ਅਸਟੇਟ ਰੈਗੂਲੇਟਰੀ ਅਥਾਰਟੀ ਰੇਰਾ ਦੇ ਚੇਅਰਮੈਨ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ। ਉਹਨਾਂ ਦਾ ਅਸਤੀਫਾ ਪੰਜਾਬ ਦੇ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਨੇ ਸਵੀਕਾਰ ਕਰ ਲਿਆ। ਉਹਨਾਂ ਦੇ ਅਸਤੀਫੇ ਦਾ ਭੇਤ ਹਾਲੇ ਵੀ ਬਰਕਰਾਰ ਹੈ। ਉਹਨਾਂ ਨੇ ਦਸੰਬਰ ਦੋ ਹਜ਼ਾਰ ਬਾਈ ਦੇ ਵਿੱਚ ਰੇਰਾ ਦੇ ਚੇਅਰਮੈਨ ਦੇ ਵਜੋਂ ਅਹੁਦਾ ਸੰਭਾਲਿਆ ਸੀ ਤੇ ਪਹਿਲਾਂ ਉਹ ਦਿੱਲੀ ਸਰਕਾਰ ਦੇ ਵਿੱਚ ਤਾਇਨਾਤ ਸਨ, ਜਿੱਥੋਂ ਉਹ ਜੁਲਾਈ ਦੋ ਹਜ਼ਾਰ ਬਾਈ ਦੇ ਵਿੱਚ ਸੇਵਾ ਮੁਕਤ ਹੋਏ ਸਨ। ਜਦੋਂ ਉਹਨਾਂ ਨੇ ਅਹੁਦਾ ਸੰਭਾਲਿਆ ਸੀ ਤਾਂ ਉਸ ਵੇਲੇ ਪੰਜਾਬ ਬੀਜੇਪੀ ਨੇ ਉਹਨਾਂ ਦੇ ਉੱਤੇ ਸਵਾਲ ਵੀ ਚੁੱਕੇ ਸਨ, ਪਰ ਹੁਣ ਉਹਨਾਂ ਦੇ ਵੱਲੋਂ ਇਹ ਅਸਤੀਫਾ ਦੇ ਦਿੱਤਾ ਗਿਆ। ਸੱਤਿਆ ਗੋਪਾਲ ਦੇ ਅਸਤੀਫੇ ਦੇ ਕਾਰਨਾਂ ਦਾ ਹਾਲੇ ਤੱਕ ਪਤਾ ਨਹੀਂ ਲੱਗ ਸਕਿਆ। ਅਸਤੀਫੇ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਚਰਚਾਵਾਂ ਨੇ। ਮੰਨਿਆ ਜਾ ਰਿਹਾ ਕਿ ਉਹਨਾਂ ਤੋਂ ਪੰਜਾਬ ਦੇ ਬਿਲਡਰ ਨਾਖੁਸ਼ ਸੀ, ਇਸ ਤੋਂ ਇਲਾਵਾ ਡਿਵੈਲਪਰ ਵੀ ਨਾਖੁਸ਼ ਉਹਨਾਂ ਤੋਂ ਨਜ਼ਰ ਆ ਰਹੇ ਸੀ, ਕਿਉਂਕਿ ਕਈ ਪ੍ਰੋਜੈਕਟ ਜਿਹੜੇ ਉਹ ਲਟਕੇ ਹੋਏ ਸੀ, ਲਾਇਸੈਂਸ ਉਹਨਾਂ ਨੂੰ ਜਾਰੀ ਨਹੀਂ ਹੋ ਰਿਹਾ ਸੀ। ਤਾਂ ਰੇਰਾ ਦੇ ਕੋਲ ਇਸ ਵੇਲੇ ਲਾਇਸੈਂਸ ਜਾਰੀ ਹੋਣ ਵਾਲੇ ਇੱਕ ਸੌ ਬਿਆਸੀ ਪ੍ਰੋਜੈਕਟ ਬਕਾਇਆ ਪਏ ਹੋਏ ਨੇ, ਜਿਨ੍ਹਾਂ ਦੇ ਵਿੱਚ ਇਕਿਆਸੀ ਪ੍ਰੋਜੈਕਟ ਤਾਂ ਇਕੱਲੇ ਜ਼ਿਲ੍ਹਾ ਮੋਹਾਲੀ ਦੇ ਨੇ। ਤਾਂ ਰੇਰਾ ਲਾਇਸੈਂਸ ਜਾਰੀ ਨਾ ਹੋਣ ਕਰਕੇ ਡਿਵੈਲਪਰਾਂ ਦੀ ਖੱਜਲ ਖੁਆਰੀ ਵੱਧ ਗਈ ਸੀ। ਜ਼ਿਲ੍ਹਾ ਸੰਗਰੂਰ ਦੇ ਪੰਜ, ਬਰਨਾਲਾ ਦੇ ਅੱਠ ਤੇ ਬਠਿੰਡਾ ਦੇ ਦਸ ਪ੍ਰੋਜੈਕਟ ਰੇਰਾ ਲਾਇਸੈਂਸ ਦੀ ਉਡੀਕ ਦੇ ਵਿੱਚ ਬਕਾਇਆ ਪਏ ਹੋਏ ਨੇ। ਤਾਂ ਉਹਨਾਂ ਦੇ ਅਸਤੀਫੇ ਨੂੰ ਲੈ ਕੇ ਹੁਣ ਕਈ ਤਰ੍ਹਾਂ ਦੀਆਂ ਚਰਚਾਵਾਂ ਚੱਲ ਰਹੀਆਂ ਨੇ, ਪਰ ਉਹਨਾਂ ਦਾ ਹੁਣ ਅਸਤੀਫਾ ਆਇਆ। ਇਸ ਤੋਂ ਬਾਅਦ ਦੇਖਣਾ ਦਿਲਚਸਪ ਹੋਏਗਾ ਕਿ ਹੁਣ ਅਗਲਾ ਰੇਰਾ ਦਾ ਚੇਅਰਮੈਨ ਕੌਣ ਹੋਏਗਾ।